ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
The Unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸੰਤਾਲੀ ਦੇ ਵਕਤ ਦੇਸ਼ ਦਾ ਬਟਵਾਰਾ ਹੁੰਦਾ, ਜਿਹਦੇ ਵਿੱਚ ਚੜ੍ਹਦਾ ਤੇ ਲਹਿੰਦਾ ਪੰਜਾਬ, ਦੋ ਪੰਜਾਬਾਂ ਦਾ ਵਸੇਬਾ ਕਰਨ ਵਾਸਤੇ ਹੱਸਦੇ ਵਸਦੇ ਲੋਕਾਂ ਨੂੰ ਜਿਹੜਾ ਵਿਛੋੜ ਦਿੱਤਾ ਜਾਂਦਾ ਹੈ। ਤਾਂ ਇਸੇ ਦੇ ਮੱਦੇਨਜ਼ਰ ਉਸ ਵਕਤ ਦੇ ਦਰਮਿਆਨ ਬਹੁਤ ਸਾਰਾ ਅਜਿਹਾ ਵਾਪਰਦਾ ਏ ਜਿਹੜਾ ਕਿਤੇ ਨਾ ਕਿਤੇ ਬਹੁਤ ਮੰਦਭਾਗਾ ਕਹਿ ਕੇ ਉਹਦੀ ਪ੍ਰੋੜਤਾ ਕੀਤੀ ਜਾ ਸਕਦੀ ਹੈ। ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕੇ ਜਗ੍ਹਾ ਦੇ ਉੱਪਰ ਖੁਸ਼ੀ ਤੇ ਚਾਵਾਂ ਮਲਾਰਾਂ ਦੇ ਨਾਲ ਵਸੇਬਾ ਕਰਦੇ ਸੀ, ਉਹਨਾਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਫਿਰਕੂ ਰੰਗਤ ਦੇ ਤਹਿਤ ਇੱਕ ਦੂਜੇ ਦੇ ਦੁਸ਼ਮਣ ਬਣਾ ਦਿੱਤਾ ਜਾਂਦਾ ਏ ਔਰ ਇੱਕ ਦੂਜੇ ਦਾ ਕਤਲੋਗਾਰਤ ਕਰਨ ਵਾਸਤੇ ਜਥਿਆਂ ਦੇ ਰੂਪ ਦੇ ਵਿੱਚ ਸੜਕਾਂ ਤੇ ਗ੍ਰਾਮ ਮੱਲ ਲਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਇਹ ਦੁਖਦਾਇਕ ਘਟਨਾਕ੍ਰਮ ਵਾਪਰਦਾ ਏ, ਕੀ ਕੁਝ ਉਸ ਵਕਤ ਦੇ ਜਿਹੜੇ ਕਹਿ ਸਕਦੇ ਹਾਂ ਕਿ ਜਥੇਬੰਦਕ ਤੌਰ ਤੇ ਲੋਕ ਸੀ, ਉਹਨਾਂ ਦੀ ਭੂਮਿਕਾ ਰਹਿੰਦੀ ਹੈ। ਇਸੇ ਨੂੰ ਲੈ ਕੇ ਉਸ ਵਕਤ ਦੇ ਚਸ਼ਮਦੀਦ ਗਵਾਹ ਤੇਈ ਸਾਲ ਦੇ ਨੌਜਵਾਨ, ਜਿਹੜੇ ਕਿ ਅੱਜ ਸੌ ਸਾਲ ਦੇ ਕਰੀਬ ਹੋ ਚੁੱਕੇ ਨੇ, ਮਾਸਟਰ ਮਹਿੰਦਰ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤਮਾਮ ਸਾਰੀ ਜਾਣਕਾਰੀ ਜਿਹੜੀ ਹੈ, ਜਿਹੜੇ ਬਹੁਤ ਸਾਰੇ ਵੱਡੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਬਤ ਵੀ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਮਾਸਟਰ ਜੀ, ਸਭ ਤੋਂ ਪਹਿਲਾਂ ਦੱਸੋ ਕਿ ਜਿਹੜੀ ਸੰਤਾਲੀ ਦੀ ਵੰਡ ਸੀ, ਤੁਹਾਡੇ ਹਿਸਾਬ ਦੇ ਨਾਲ, ਤੁਹਾਡੇ ਅਨੁਭਵ ਦੇ ਨਾਲ ਉਹ ਕੀ ਸੀਗਾ?
ਗਾਂਧੀ ਕਹਿੰਦਾ ਸੀਗਾ ਮੇਰੀ ਲਾਸ਼ ਤੇ ਬਣੂਗਾ, ਲੇਕਿਨ ਗਾਂਧੀ ਫਿਰ ਗਿਆ। ਇਹਨਾਂ ਨੂੰ ਆਬਾਦੀ ਦਾ ਤਬਾਦਲਾ ਨਹੀਂ ਸੀ ਕਰਨਾ ਚਾਹੀਦਾ। ਇਹ ਤਬਾਦਲਾ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ ਹੋਇਆ ਔਰ ਇੰਨਾ ਬੜਾ ਤਬਾਦਲਾ ਨਹੀਂ ਹੋਇਆ ਜਿੰਨਾ ਸਾਡਾ ਹੋਇਆ।
ਹੂੰ
ਉਸ ਵੇਲੇ ਗਾਂਧੀ ਦੀ ਇਹ ਸੀਗੀ ਕਿ ਮੇਰੀ ਲਾਸ਼ ਤੇ ਬਣੂਗਾ ਪਾਕਿਸਤਾਨ ਜਾਂ ਕੁਛ ਵੀ, ਲੇਕਿਨ ਆਬਾਦੀ ਦਾ ਵਟਾਂਦਰਾ ਜਿਹੜਾ ਹੋਇਆ ਇਹ ਦੁਨੀਆ ਦੇ ਇਤਿਹਾਸ ਵਿੱਚ ਸ਼ਾਇਦ ਬਹੁਤ ਬੜੀ ਗੱਲ ਸੀਗੀ।
ਹਾਲਾਤ ਕਿਹਨਾਂ ਵੱਲੋਂ ਪੈਦਾ ਕੀਤੇ ਜਾਂਦੇ ਆ?
ਦੇਖੋ, ਹਾਲਾਤ ਇਹ ਸੀਗੇ, ਹਰ ਇੱਕ ਬੰਦਾ ਚੌਧਰ ਨੂੰ ਭੁੱਖਾ ਆ। ਲਿਆਕਤ ਅਲੀ ਖਾਨ ਜਿਨਾਹ ਤਾਂ ਸੀਗੇ ਉਸ ਵੇਲੇ, ਸਾਡਾ ਵੀ ਆਪਣਾ ਪੰਡਿਤ ਜਵਾਹਰ ਲਾਲ ਨਹਿਰੂ ਉਸ ਵੇਲੇ ਕਰਤਾ ਧਰਤਾ ਸੀਗਾ। ਮੈਂ ਤਾਂ ਇਹ ਸਮਝਦਾ ਵੀ ਕੁਰਸੀ ਦਾ ਲਾਲਚ ਪੰਡਿਤ ਆਪਣਾ ਜਵਾਹਰ ਲਾਲ ਨਹਿਰੂ ਨੂੰ ਵੀ ਇਹ ਸੀਗਾ ਵੀ ਜੇ ਬਣ ਜਾਵੇ ਆਪਣਾ ਇੰਡੀਆ ਔਰ ਪਾਕਿਸਤਾਨ ਦੋ ਹੀ ਬਣ ਜਾਣ, ਚਾਹੇ ਮੈਂ ਪ੍ਰਾਈਮ ਮਿਨਿਸਟਰ ਬਣ ਜਾਊਂ। ਆਪਣਾ ਵੀ ਲਾਲਚ ਹੁੰਦਾ, ਨਹੀਂ ਤਾਂ ਗਾਂਧੀ ਨੇ ਡੈਡਲੀ ਅਗੇਂਸਟ ਸੀਗਾ। ਔਰ ਮੈਂ ਕਹਾਂ ਕਿ ਇਤਿਹਾਸ ਇਹਨੂੰ ਕਦੇ ਵੀ ਮਾਫ ਨਹੀਂ ਕਰੂਗਾ ਕਿ ਇਹਨਾਂ ਨੇ ਜਿਹੜਾ ਆਬਾਦੀ ਦਾ ਤਬਾਦਲਾ ਮੰਨਿਆ, ਇਹ ਦੁਨੀਆ ਵਿੱਚ ਕਿਤੇ ਨਹੀਂ ਹੋਇਆ। ਔਰ ਇੰਨਾ ਹੀ ਬੜੰਗਾ, ਇੰਨਾ ਅੱਤਿਆਚਾਰ ਕਿਤੇ ਨਹੀਂ ਹੋਇਆ। ਮੈਨੂੰ ਦੱਸੋ, ਇੱਥੇ ਆਈਆਂ ਸੀ ਲਾਸ਼ਾਂ, ਕਿਸੇ ਦਾ ਸਿਰ ਵੱਢਿਆ ਵਾ ਕਿ ਸੌਰੀ ਕਿਸੇ ਦਾ ਹੱਥ ਵੱਢਿਆ ਵਾ, ਕਿਸੇ ਦੀ ਲੱਤ ਵੱਢੀ ਵੀ। ਵੀ ਜੇ ਉਹਨਾਂ ਦੇ ਵੱਢੇ ਵੀ ਵੀ ਹੈਗੇ ਆ ਤਾਂ ਇਹਦਾ ਇਹ ਤਾਂ ਨਹੀਂ ਮਤਲਬ ਕਿ ਅਸੀਂ ਵੀ ਵੱਢੀਏ। ਹੋਇਆ ਇੱਦਾਂ ਹੀ, ਜੇ ਉਹਨਾਂ ਨੇ ਪੰਜ ਮਾਰੇ ਅਸੀਂ ਦਸ ਮਾਰੇ, ਜੇ ਅਸੀਂ ਦਸ ਮਾਰੇ ਆ ਵੀਹ ਮਾਰਿਆ। ਚਰਕੋਏ ਦਾ ਖੂਹ ਲਾਸ਼ਾਂ ਨਾਲ ਭਰ ਗਿਆ ਸੀਗਾ। ਇੱਕ ਬੰਦੇ ਨੇ ਸਾਡਾ ਸ਼ਿਕਾਰ ਖੇਡਦਾ ਹੁੰਦਾ ਸੀਗਾ, ਉਹਨੂੰ ਖੂਬ ਛਾਲ ਮਾਰੀ। ਨਿੱਕ ਉਹਦਾ ਨਾਂ ਸੀ ਨਿੱਕਾ ਨਾਈ, ਸ਼ਿਕਾਰ ਖੇਡਦੇ ਹੁੰਦੇ ਸੀ, ਮੈਂ ਤੇਈ ਸਾਲ ਦਾ ਸੀ ਜਦ। ਉਹਨੂੰ ਖੂਬ ਛਾਲ ਮਾਰੀ। ਉਹ ਕਹਿੰਦਾ ਵੀ ਮੈਨੂੰ ਖੁਦਕਸ਼ੀ ਕਰਨੇ ਵਾਸਤੇ ਕੋਈ ਚੀਜ਼ ਨਹੀਂ ਲੱਭ ਰਹੀ ਖੂਹ ਚੋਂ, ਮੈਨੂੰ ਕਿਰਪਾ ਕਰਕੇ ਲਾਸ਼ਾਂ ਵੀ ਅੱਗੇ ਵੀ ਹੈਗੀਆਂ ਤੜਫਦੀਆਂ ਆ, ਹਾਏ ਹਾਏ ਹੁੰਦੀ ਆ, ਵੀ ਮੈਨੂੰ ਬਾਹਰ ਕੱਢ ਕੇ ਮਾਰ ਦਿਓ, ਵੀ ਮੈਨੂੰ ਖੁਦਕਸ਼ੀ ਮੈਂ ਕਿੱਦਾਂ ਕਰਾਂ।
ਫਿਰ ਮੰਨ ਗਏ, ਕਿਸੇ ਦੇ ਦਿਲ 'ਚ ਗੱਲ ਆ ਗਈ ਵੀ ਚਲੋ ਬਾਹਰ ਕੱਢ ਦਿੰਦੇ ਹਾਂ। ਉਹ ਫਿਰ ਜਾਂ ਇੱਕ ਮੈਂ ਹੁਣ ਨਾਂ ਨਹੀਂ ਲੈਣਾ ਕਿਸੇ ਦਾ ਵੀ, ਨਾਂ ਵੀ ਮੈਨੂੰ ਯਾਦ ਆ। ਮੈਂ ਉਹਦੇ ਘਰ ਜਾ ਕੇ ਰੋਇਆ ਵੀ, ਮੈਂ ਸਿਆਪਾ ਵੀ ਕੀਤਾ ਉਸ ਆਦਮੀ ਦੇ। ਕਹਿੰਦਾ ਨਹੀਂ, ਬਾਹਰ ਨਹੀਂ ਕੱਢਣਾ। ਕਿਆ ਗੱਲ ਸੀਗੀ ਉਹਦੀ, ਕਿਆ ਮੰਗ ਸੀਗੀ? ਮੈਨੂੰ ਬਾਹਰ ਕੱਢ ਕੇ ਮਾਰ ਦਿਓ। ਖੂਹ ਵਿੱਚ ਲਾਸ਼ਾਂ ਤੜਫਦੀਆਂ, ਉਹ ਵੀ ਖੂਹ ਵਿੱਚ ਹੀ ਡਿੱਗਿਆ ਵਾ।
ਕਿੰਨੀ ਉਮਰ ਸੀ ਉਸ ਬੱਚੇ ਦੀ
ਮੇਰੀ
ਜਿਹੜੇ ਬੱਚੇ ਨੂੰ ਖੂਹ 'ਚ?
ਉਹ ਤਾਂ ਜਵਾਨ ਸੀ, ਸਾਡਾ ਸ਼ਿਕਾਰ ਖੇਡਦਾ ਹੁੰਦਾ ਸੀਗਾ, ਨਿੱਕਾ ਨਾਈ ਹੁੰਦਾ ਸੀਗਾ ਖਰੋੜ ਦਾ।
ਆਖਰ ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣੇ ਕਿ ਜਿਹੜੇ ਲੋਕ ਭਾਈਚਾਰਕ ਸਾਂਝ ਇੱਕ ਦੂਜੇ ਦੇ ਨਾਲ ਅੰਤਾਂ ਦਾ ਸਨੇਹ ਕਰਦੇ ਸੀ, ਹਿੰਦੂ ਸਿੱਖਾਂ ਦੇ ਨਾਲ, ਸਿੱਖ ਮੁਸਲਮਾਨਾਂ ਦੇ ਨਾਲ, ਪਰ ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣ ਗਏ ਕਿ ਇੱਕ ਦੂਜੇ ਦੀ ਕਤਲੋਗਾਰਤ ਕਰਨੀ ਪੈ ਗਈ?
ਦੇਖੋ, ਉਸ ਵੇਲੇ ਸਾਡੇ ਇਲਾਕੇ ਵਿੱਚ ਸਭ ਤੋਂ ਬੜਾ ਮੋਹਰੀ ਕਹਿ ਲਓ, ਕੁਛ ਕਹਿ ਲਓ, ਸੰਤ ਬਖਤੌਰ ਸਿੰਘ ਸੀਗਾ। ਸੰਤ ਬਖਤੌਰ ਸਿੰਘ ਸਾਡੇ ਇਲਾਕੇ ਦਾ ਸਭ ਤੋਂ ਬੜਾ ਲੀਡਰ ਸੀਗਾ। ਮਹਿੰਦੀਪੁਰ ਦਾ ਗੁਰਦੁਆਰਾ ਉਹਨੂੰ ਬਣਾਇਆ ਵਾ। ਐਦਾਂ ਹੀ ਤਾਂ ਉਹਦੇ ਡੋਲੇ ਸੀਗੇ ਜਿੱਦਾਂ ਮੇਰੇ ਭਾਟੇ ਆ। ਇੱਕ ਫੇਰੀ ਉਹ ਢੋਂਦੇ ਸੀਗੇ ਕੁਛ, ਉਹ ਗੱਡੀ ਦਾ ਇੱਕ ਬੈਲ ਨੱਠ ਗਿਆ। ਉਹ ਕਹਿੰਦਾ ਮੈਨੂੰ ਜੋੜ ਲਓ, ਉਹਨੂੰ ਜੋੜ ਲਿਆ। ਫਿਰ ਉਹ ਗੱਲ ਪ੍ਰਚਲਿਤ ਹੋ ਗਈ ਕਿ ਸੰਤ ਨੇ ਤਾਂ ਗੱਡੀ ਕੱਢ ਦਿੱਤੀ। ਸੰਤ ਦੀ ਬਹੁਤ ਚੱਲਦੀ ਸੀਗੀ ਉਸ ਵੇਲੇ, ਬਹੁਤ ਚੱਲਦੀ ਸੀਗੀ। ਅੱਜ ਜੇ ਮੈਂ ਕਹਾਂ ਸਾਡੇ ਇਲਾਕੇ ਚੋਂ ਉਹ ਲੀਡਰ ਸੀਗਾ। ਸਾਡੇ ਬਾਪਾ ਵੀ ਆਇਆ, ਬੰਦੂਕ ਮੰਗਣ ਆਇਆ, ਦਿੱਤੀ ਨਹੀਂ, ਬੰਦੂਕ ਕਿਸੇ ਹੋਰ ਪਾਣਾ ਸੀ। ਅਤੇ ਉਹ ਲੀਡਰ ਸੀਗਾ ਮਰਾਉਣੇ ਵਾਲਿਆਂ 'ਚ। ਹੁਣ ਤੁਸੀਂ ਸੋਚੋ, ਉਹ ਬੰਦਾ ਜਿਹੜਾ ਕਹਿੰਦਾ ਮੈਂ ਪਾਠ ਕਰਦਾ ਹਾਂ, ਗੁਰਬਾਣੀ ਜਾਣਦਾ ਹਾਂ, ਕੁਛ ਲੋਕ ਸ਼ੇਰ ਨੂੰ ਫਾਰਸੀ ਦੇ ਆਉਂਦੇ ਹੁੰਦੇ, ਚੂ ਕਾਰ ਅਜ਼ ਹਵਾ ਹੀਲਾ ਦਰ ਗੁਜ਼ਾਸ਼ਤ ਜੈਜ਼ ਦਸ ਬੁਰਦਨ ਸ਼ਮਸ਼ੀਰ, ਉਹ ਫਿਰ ਇੱਦਾਂ ਦੇ ਫਾਰਸੀ ਦੇ ਵੀ ਹੁੰਦੇ ਸੀ। ਜਦ ਸਾਡੇ ਦੀਵਾਨ ਲੱਗਦੇ ਹੁੰਦੇ ਸੀਗੇ, ਬਹੁਤ ਬਾਰੋਬ ਸੀਗਾ, ਛੇ ਫੁੱਟ ਉੱਚਾ ਅਤੇ ਪਰਸਨੈਲਿਟੀ ਬਹੁਤ ਜ਼ਿਆਦਾ ਸੀ।
ਉਹਨਾਂ ਹਿਫਾਜ਼ਤ ਕੀਤੀ ਉਹਨਾਂ ਲੋਕਾਂ ਦੀ?
ਇਹ ਬਖਤਾਵਰ ਸਿੰਘ ਦੀ, ਮਹਿੰਦੀਪੁਰ ਦਾ ਗੁਰਦੁਆਰਾ ਬਣਾਇਆ। ਚਲੋ ਹੁਣ ਮਰ ਗਿਆ ਬੰਦੇ ਦੀ ਬਹੁਤੀ ਗੱਲਾਂ ਨਹੀਂ ਕਰਨੀ ਚਾਹੀਦੀ।
ਨਹੀਂ, ਜਿਸ ਬਾਬਾ ਬਖਤਾਵਰ ਸਿੰਘ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੰਨੀ ਉਹਨਾਂ ਦੀ ਲੋਕਾਂ ਦੇ ਵਿੱਚ ਜਿਹੜਾ ਮਾਨ ਸਨਮਾਨ ਬਣਿਆ ਹੋਇਆ ਸੀ, ਤੇ ਜਦੋਂ ਲੋਕਾਂ ਨੂੰ ਜ਼ਰੂਰਤ ਪੈਂਦੀ ਆ ਜਾਂ ਇੱਕ ਦੂਜੇ ਨੂੰ ਕਤਲੋ ਗਾਰਤ ਕੀਤਾ ਜਾ ਰਿਹਾ ਹੁੰਦਾ, ਫਿਰ ਹਿਫਾਜ਼ਤ ਕਰਦੇ ਆ ਲੋਕਾਂ ਦੀ?
ਹਾਂ, ਲੋਕੀ ਉੱਪਰ ਜਾਂਦੇ ਹੁੰਦੇ ਸੀਗੇ, ਕੋਈ ਗੱਲ ਹੋਵੇ। ਸਾਡੇ ਇਲਾਕੇ ਦਾ ਲੀਡਰ ਵੀ ਸੀਗਾ ਉਹ। ਫਿਰ ਉਹਦੀ ਪਰਸਨੈਲਿਟੀ ਬਹੁਤ ਬੜੀ, ਉੱਚਾ ਜਵਾਨ ਸੀਗਾ, ਇੱਦਾਂ ਦੇ ਡੋਲੇ, ਇੱਦਾਂ ਦੇ ਪੱਟ, ਪਰਸਨੈਲਿਟੀ ਦਾ ਪ੍ਰਭਾਵ ਤਾਂ ਪੈਂਦਾ ਹੀ ਆ। ਪਰਸਨੈਲਿਟੀ ਬਹੁਤ ਬੜੀ ਸੀਗੀ ਔਰ ਲੋਕਾਂ ਨੂੰ ਉਹਦੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀਗਾ। ਔਰ ਸਾਡੇ ਮੁਸਲਮਾਨਾਂ ਨੂੰ ਮਰਵਾਉਣੇ ਵਾਲੇ ਸਭ ਤੋਂ ਮੋਢੀ ਉਹ ਸੀਗਾ, ਉਹ ਸੀਗਾ। ਸਾਡੇ ਬਾਪਾ ਵੀ ਆਏ, ਬੰਦੂਕ ਦਿਓ। ਚਲੋ ਸ਼ੁਕਰ ਹੈ ਸਾਡੇ ਬਾਪ ਨੇ ਨਹੀਂ ਦਿੱਤੀ।
ਤੁਹਾਡੀ ਉਮਰ ਉਸ ਵੇਲੇ ਤੇਈ ਸਾਲ ਦੀ ਸੀ ਜੀ, ਤੇ ਇਸ ਤੋਂ ਪਹਿਲਾਂ ਤੁਸੀਂ ਉਹਨਾਂ ਮੁਸਲਮਾਨਾਂ ਦੇ ਨਾਲ, ਆਪਣੇ ਭਾਈਚਾਰੇ ਦੇ ਲੋਕਾਂ ਦੇ ਨਾਲ ਇਕੱਠਿਆਂ ਖੇਡਦੇ ਸੀ, ਇਕੱਠਿਆਂ ਜਵਾਨੀ ਦੀ ਦਹਿਲੀਜ਼ ਤੇ ਗਏ।
ਆਈ ਵਾਸ ਤੇਈ।
ਕੀ ਤੁਹਾਡਾ ਇਸ ਤਰ੍ਹਾਂ ਦਾ ਕੋਈ ਦੋਸਤ ਹੈ ਸੀ ਉਹਨਾਂ 'ਚ?
ਜਦ ਉਹਨਾਂ ਨੇ ਜਾਣ ਲੱਗੇ ਨੇ ਕੋਹਲੂ ਪੱਟ ਲਏ, ਕੋਹਲੂ ਪੱਟ ਲਏ ਭਈ ਸਾਨੂੰ ਮਾਰ, ਅਸੀਂ ਕੱਲ੍ਹ ਨੂੰ ਚੱਲ ਜਾਣਾ। ਕੈਂਪ ਹੁੰਦਾ ਸੀ ਮੋਹਰੀ। ਫਿਰ ਕੋਹਲੂ ਪੱਟ ਲਏ। ਇੱਥੇ ਹੀ ਮੀਟਿੰਗ ਹੋਈ, ਫੈਸਲਾ ਇਹ ਹੋਇਆ ਵੀ ਅੱਜ ਇਹਨਾਂ ਨੂੰ ਝਟਕਾਉਣਾ। ਇਹਨਾਂ ਨੇ ਕੋਹਲੂ ਕਿਉਂ ਪੱਟੀ? ਗੱਲ ਤਾਂ ਛੋਟੀ ਜਿਹੀ, ਅਸੀਂ ਬੜੀਆਂ ਗਲਤੀਆਂ ਕਰਦੇ ਹਾਂ, ਪਰਮਾਤਮਾ ਤੋਂ ਫੇਰ ਵੀ ਇਹ ਆਸ ਰੱਖਦੇ ਹਾਂ ਵੀ ਸਾਨੂੰ ਮੁਆਫ ਕਰ ਦਊ। ਉਹਨਾਂ ਦਾ ਕਸੂਰ ਉਹਨਾਂ ਦਾ ਕਸੂਰ ਇਹ ਸੀਗੀ ਕਿ ਉਹਨਾਂ ਨੇ ਕੋਹਲੂ ਪੱਟ ਲਏ ਸੀਗੇ ਆਪਣੇ।
ਕੋਲੂ ਉਹਨਾਂ ਲੋਕਾਂ ਦੇ ਸੀ? ਕੋਲੂ ਉਹਨਾਂ ਲੋਕਾਂ ਦੇ ਸੀਗੇ?
ਉਹਨਾਂ ਦੇ ਸੀਗੇ, ਉਹ ਵਿੱਚੋਂ ਤੇਲ ਕੱਢਦੇ ਹੁੰਦੇ ਸੀ, ਘਾਣੀ ਤੇਲ ਘਾਣੀਆਂ ਕੱਢਦੇ ਹੁੰਦੇ ਸੀਗੇ। ਉਹਨਾਂ ਨੇ ਉਹ ਕੋਹਲੂ ਪੱਟ ਲਏ। ਇੱਥੇ ਮੀਟਿੰਗ 'ਚ ਇਹ ਹੋਈ ਫਿਰ ਰਾਤ ਨੂੰ ਝਟਕਾ ਦੇਣਾ। ਦੇਖੋ, ਮੈਂ ਹੈ ਨਹੀਂ, ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹਣਾ, ਸਿੱਖਾਂ ਬਾਈ ਇੱਕ ਉਹ ਚੀਜ਼ ਆ ਜਿਹਦੇ ਨਾਲ ਗਿੱਦੜ ਵੀ ਸ਼ੇਰ ਆ, ਮੇਰੇ ਵਰਗਾ ਵੀ ਸ਼ੇਰ ਆ। ਕੌਣ ਆ? ਗੁਰੂ ਗੋਬਿੰਦ ਸਿੰਘ ਨਹੀਂ ਪੈਦਾ ਨਹੀਂ ਹੋਣਾ। ਜਿਸ ਬੰਦੇ ਦੇ ਮਨ 'ਚ ਕਿਤੇ ਬਚ ਮੇਰੇ ਮਨ 'ਚ ਵੀ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ, ਮੈਂ ਦਾੜ੍ਹੀ ਕੁਛ ਵੀ, ਸਾਡੇ ਮੁੰਡੇ ਭਰਾ ਵੀ ਆ, ਸਾਨੂੰ ਇਨਸਪੀਰੇਸ਼ਨ ਜਿਹੜੀ ਜੋਸ਼ ਆ ਸਿੱਖਾਂ 'ਚ ਅੱਜ ਤੱਕ ਵੀ, ਉਹ ਸਿਰਫ ਗੁਰੂ ਗੋਬਿੰਦ ਸਿੰਘ ਕਰਕੇ। ਉਸ ਵੇਲੇ ਮੇਰੇ ਮਨ 'ਚ ਵੀ ਜੇ ਸੀਗੀ ਗੱਲ, ਮੈਂ ਇੱਥੇ ਬੈਠ ਕੇ ਫੋਟੋ ਸਾਹਮਣੇ ਬਹੁਤ ਰੋਇਆ, ਅਰਦਾਸ ਕੀਤੀ ਕਿ ਹੇ ਗੁਰੂ ਗੋਬਿੰਦ ਸਿੰਘ, ਤੂੰ ਤਾਂ ਬਹੁਤ ਬਹਾਦਰ ਸੀ। ਖੈਰ, ਇਸ ਗੱਲ ਨਾਲ ਮੈਨੂੰ ਬਹੁਤ ਹੌਸਲਾ ਹੋ ਗਿਆ ਔਰ ਹਰ ਇੱਕ ਸਿੱਖ ਨੂੰ ਹੁੰਦਾ ਆ।
ਬਾਬਾ ਜੀ, ਜਿਹੜੇ ਲੋਕਾਂ ਨੂੰ ਕਤਲ ਕੀਤਾ ਜਾ ਰਿਹਾ ਸੀ, ਕੀ ਉਹਨਾਂ ਦੇ ਵਿੱਚ ਔਰਤਾਂ ਦੀ ਗਿਣਤੀ, ਛੋਟੇ ਬੱਚਿਆਂ ਦੀ ਗਿਣਤੀ ਵੀ ਸ਼ਾਮਲ ਸੀ?
ਹਾਂ, ਅਸੀਂ ਸੀਗੇ, ਸਭ ਕੁਛ ਸੀਗੇ,
ਸਾਰਿਆਂ ਨੂੰ ਵੱਢਿਆ ਜਾ ਰਿਹਾ ਸੀ?
ਸਭ ਨੂੰ ਹੀ।
ਵੱਢਣ ਵਾਲੇ ਲੋਕ ਕੌਣ ਸੀ ਅਸਲ ਦੇ ਵਿੱਚ?
ਮੈਂ ਤੁਹਾਨੂੰ ਦੱਸਿਆ ਜੀ, ਸੰਤ ਬਖਤੌਰ ਸਿੰਘ ਦੇ ਫੋਲੋਅਰ, ਉਹਦੇ ਚੇ ਚੇਲੇ ਚੰਟੇ ਮਗਰ ਸੌ ਦੋ ਸੌ ਬੰਦਾ ਲੱਗਾ। ਉਹ ਖੂਹ ਚਣਕੋਏ ਦਾ ਬਿਲਕੁਲ ਹੀ ਭਰ ਗਿਆ, ਲਾਸ਼ਾਂ ਦੇ ਨਾਲ ਭਰ ਗਿਆ। ਇੰਨੀਆਂ ਲਾਸ਼ਾਂ ਹੋਈਆਂ। ਸੰਤ ਇਸ ਗੱਲ 'ਚ ਆਪਣੀ ਵਡਿਆਈ ਸਮਝਦਾ ਸੀਗਾ ਕਿ ਮੈਂ ਇੰਨੇ ਅੱਜ ਮੁਸਲਮਾਨ ਮਾਰੇ ਆ।
ਹੂੰ
ਉਹ ਬੰਦਾ ਬਹੁਤ ਆਲਮ ਫਾਜ਼ਲ ਸੀਗਾ, ਲੋਕੀ ਮੰਨਦੇ ਸੀਗੇ। ਪਰ ਹੁਣ ਤੁਸੀਂ ਲਾ ਲਓ ਅੰਦਾਜ਼ਾ, ਮੇਰੇ ਖਿਆਲ 'ਚ ਅੱਜ ਤੱਕ ਸਾਡੇ ਇਲਾਕੇ ਵਿੱਚ ਸੰਤ ਬਖਤਾਵਰ ਸਿੰਘ ਵਰਗਾ ਲੀਡਰ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ ਆ ਵੀ ਪਰਸਨੈਲਿਟੀ ਬੜੀ ਸੀ, ਪਰਸਨੈਲਿਟੀ ਬੜਾ ਕਾਊਂਟ ਕਰਦੀ ਹੈ। ਛੇ ਫੁੱਟ ਉੱਚਾ, ਇੱਦਾਂ ਦੇ ਡੋਲੇ, ਇੱਦਾਂ ਦਾ ਬਹੁਤ ਜ਼ਿਆਦਾ। ਹੁਣ ਜਦ ਆਉਂਦਾ ਆ, ਲੋਕੀ ਪੈਰੀਂ ਹੱਥ ਲਾਉਂਦੇ ਸੀ, ਜਿਹੜੇ ਗਾਲਾਂ ਕੱਢਦੇ ਸੀ ਉਹ ਵੀ ਉਹਦੇ ਪੈਰੀਂ ਹੱਥ ਲਾਉਂਦੇ ਸੀਗੇ। ਉਹਨੇ ਸਾਡੇ ਇਲਾਕੇ 'ਚ ਬਹੁਤ ਬੰਦੇ ਮਰਵਾਏ।
ਨੇ ਗੁੰਮਰਾਹ ਕੀਤਾ ਸੀ ਉਹਨਾਂ ਨੂੰ ਕਿਸੇ ਨੇ, ਜਾਂ ਉਹਨਾਂ ਨੂੰ ਜਾਣਕਾਰੀ ਨਹੀਂ ਸੀ ਇਸ ਚੀਜ਼ ਬਾਰੇ?
ਮੈਨੂੰ ਮੈਨੂੰ
ਉਹਨਾਂ ਨੂੰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ।
ਸੰਤ ਦੀ? ਮੈਂ ਤਾਂ ਇੱਥੇ ਹੀ ਸੀਗਾ, ਮੈਂ ਤਾਂ ਪਹਿਲਾਂ ਵੀ ਉਹਨੂੰ ਜਾਣਦਾ ਸੀਗਾ, ਮੈਂ ਕੁਛ ਪੜ੍ਹਿਆ ਲਿਖਿਆ ਸੀਗਾ, ਆਈ ਵਾਸ ਐਮ ਏ। ਮੈਂ ਉਹਨੂੰ ਮੈਂ ਉਹਨੂੰ ਸਮਝਦਾ ਸੀਗਾ। ਅੱਜ ਵੀ ਲੋਕੀ ਉਹਦੇ ਪੈਰੋਕਾਰ ਬੜੇ ਆ। ਮੈਨੂੰ ਸ਼ਾਇਦ ਉਹਦਾ ਜਨਮ ਦਿਨ ਅੱਜ ਵੀ ਮਨਾਇਆ ਜਾਂਦਾ ਹੋਊਗਾ।
ਜਦੋਂ ਇਸ ਤਰ੍ਹਾਂ ਦੀ ਕਤਲੋਗਾਰਤ ਹੋ ਰਹੀ ਸੀ ਤੇ ਤੁਸੀਂ ਇਲਾਕੇ ਦੇ ਵਿੱਚੋਂ ਵੱਡੇ ਸਰਮਾਏਦਾਰ ਸੀ, ਤੁਹਾਡੇ ਕੋਲੇ ਵੀ ਉਸ ਵਕਤ ਬੰਦੂਕ ਸੀਗੀ ਤੇ ਤੁਹਾਡੀ ਵੀ ਜਿਹੜੀ ਇਲਾਕੇ ਦੇ ਵਿੱਚ ਪੂਰੀ ਚੜ੍ਹਤ ਸੀ, ਤੁਸੀਂ ਹਮਾਇਤ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਸੀਗਾ ਲੋਕਾਂ ਵੱਲੋਂ?
ਦੇਖੋ, ਬਚਾਉਣੇ ਵਾਲੇ ਬਹੁਤ ਥੋੜ੍ਹੇ ਸੀਗੇ, ਮਾਰਨੇ ਵਾਲੇ ਬਹੁਤ ਜ਼ਿਆਦਾ ਸੀਗੇ। ਜਿਹੜਾ ਇੱਥੇ ਫੈਸਲਾ ਹੋਇਆ ਵੀ ਇਹਨੇ ਕੋਹਲੂ ਪੱਟੇ ਆ, ਅੱਜ ਇਹਨੂੰ ਝਟਕਾ ਦੇਣਾ। ਮੈਂ ਪਹਿਲੀ ਸ਼ਕਤੀ ਮੈਨੂੰ ਇੱਥੋਂ ਮਿਲੀ ਗੁਰੂ ਗੋਬਿੰਦ ਸਿੰਘ ਤੋਂ। ਮੈਂ ਰੋਇਆ। ਅਸੀਂ ਸ਼ਕਤੀ ਕਿਤੋਂ ਮੰਨਦੇ ਹਾਂ ਜਦ ਸਾਡੇ ਤੇ ਔਕੜ ਆਉਂਦੀ ਆ? ਗੁਰੂ ਗੋਬਿੰਦ ਸਿੰਘ ਤੋਂ। ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਤਾਂ ਇਤਿਹਾਸ ਲੋਕਾਂ ਨੂੰ ਪਤਾ ਨਹੀਂ ਦੁਨੀਆ 'ਚ। ਜੇ ਪਤਾ ਲੱਗ ਜਾਵੇ ਤਾਂ ਸ਼ਾਇਦ ਲੋਕੀ ਕਿਆ ਸਮਝਣ, ਸਾਡੇ ਪਾਸ ਇੱਕ ਐਸੀ ਸ਼ਖਸੀਅਤ ਹੈ। ਮੈਂ ਫਿਰ ਮੱਥਾ ਟੇਕਿਆ, ਉਹ ਬੰਦੂਕ ਪਈ ਸੀਗੀ, ਮੈਂ ਗਲ 'ਚ ਪਾਈ, ਗਲ 'ਚ ਪਾ ਕੇ ਸਾਰੇ ਪਿੰਡ 'ਚ ਘੁੰਮਿਆ, ਉਹਨਾਂ ਨੂੰ ਹੌਸਲਾ ਦਿੱਤਾ। ਮੈਨੂੰ ਯਾਦ ਆ ਵੀ ਉਹ ਕਿੱਦਾਂ ਬੁੱਬਾਂ ਬਣ ਬਣ ਕੇ ਰੋਂਦੇ ਸੀ, ਮੈਨੂੰ ਜੱਫੀਆਂ ਪਾਉਂਦੇ ਸੀ। ਫਿਰ ਮੈਂ ਸੋਚੀ ਗੱਲ ਵੀ ਬਣਾ ਇੱਦਾਂ ਤਾਂ ਇਹਦਾ ਬਚਾਅ ਨਹੀਂ ਹੋ ਸਕਦਾ, ਵੀ ਇਹਨਾਂ ਨੂੰ ਉੱਥੇ ਇਕੱਠੇ ਕਰ ਲੈਂਦੇ ਆਪਣੇ ਘਰ ਦੇ ਕੋਲ ਜਗ੍ਹਾ ਖਾਲੀ ਸੀਗੀ। ਫਿਰ ਉੱਥੇ ਸਾਰੇ ਰਾਤ ਨੂੰ ਇਕੱਠੇ ਕਰ ਲਏ। ਫਿਰ ਇੱਕ ਮੇਰਾ ਦੋਸਤ ਹੁੰਦਾ ਸੀ ਥਾਣੇਦਾਰ ਜੀ ਜਲਾਨੀ, ਮੁਸਲਮਾਨ ਸੀਗਾ। ਮੈਨੂੰ ਉਹਦੀ ਉਮੈਦ ਦੀ ਲੋੜ ਸੀ, ਪਰ ਮੈਂ ਸਮਝਿਆ ਨਹੀਂ ਵੀ ਉਹ ਤਾਂ ਆਪ ਮੁਸਲਮਾਨ ਆ, ਉਹ ਤਾਂ ਆਪ ਨੱਠ ਗਿਆ ਇੱਥੋਂ। ਫਿਰ ਸਰਦਾਰਾ ਸਿੰਘ ਸੀਗਾ ਇੱਕ, ਉਹ ਦੌੜ ਚੋਂ ਫਸਟ ਆਇਆ ਵਾ ਸੀਗਾ, ਉਹ ਫਿਰ ਸਿਪਾਹੀ ਸੀਗਾ। ਫਿਰ ਸਰਦਾਰਾ ਸਿੰਘ ਪਾ ਮੈਂ ਗਿਆ। ਸਰਦਾਰਾ ਸਿੰਘ ਕਹਿੰਦਾ ਕੋਈ ਗੱਲ ਨਹੀਂ, ਜੇ ਇਹੀ ਗੱਲ ਹੈ ਮੈਂ ਇੱਕ ਸਿਪਾਹੀ ਹੋਰ ਵੀ ਲੈ ਆਉਣਾ, ਪੱਕੀਆਂ ਰਫਲਾਂ ਲੈ ਕੇ ਅਸੀਂ ਤੁਹਾਡੇ ਬਹਿ ਜਾਂਦੇ ਹਾਂ। ਉਸ ਵੇਲੇ ਯਾਰੀਆਂ ਨਿਭਾਉਣ ਦਾ ਰਿਵਾਜ ਸੀਗਾ, ਲੋਕੀ ਯਾਰੀ ਨਿਭਾਉਂਦੇ ਸੀਗੇ, ਯਾਰੀ ਨਿਭਾਉਂਦੇ ਸੀਗੇ। ਹੋਇਆ ਕੁਛ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ ਵੀ ਇੱਥੇ ਪਨੂੰ ਛੇ ਫੁੱਟ ਉੱਚਾ ਰਾਣਾ ਅਤਾ ਮੁਹੰਮਦ, ਬਹੁਤ ਬਾਰਸੂਖ ਆਦਮੀ, ਬਹੁਤ ਹੀ ਨੇਕ ਆਦਮੀ। ਲੋਕੀ ਜਦ ਚੜ੍ਹ ਕੇ ਆ ਗਏ, ਕਹਿੰਦਾ ਮੈਨੂੰ ਕੌਣ ਮਾਰਨੇ ਵਾਲਾ? ਹੱਥ ਜੋੜੇ, ਕਹਿੰਦਾ ਮੈਨੂੰ ਕੌਣ ਮਾ ਉਹ ਤਾਰਾ ਸੂ ਸਾਡਿਆਂ ਦਾ ਫੌਜੀ, ਉਹ ਲਿਆ ਮਾਰੀ। ਉਹ ਤਾਂ ਇਸ ਵਿਸ਼ਵਾਸ ਨਾਲ ਖੜਿਆ ਸੀ ਵੀ ਮੈਨੂੰ ਕੌਣ ਮਾਰ ਦੂ, ਮੈਂ ਇਹ ਤਾਂ ਸਾਰੇ ਮਿੱਤਰ ਹੀ ਆ, ਸਾਰੇ ਮੇਰੇ ਦੋਸਤ ਆ। ਹੁਣ ਆਹ ਗੋਲੀ ਮਾਰੀ, ਠਾਹ ਚਾਰੇ ਵਿਚਾਰਾ ਪਿੱਛੇ ਹੁੰਦੇ।
ਇੱਕ ਦੂਜੇ ਦੀ ਜਾਨ ਦੇ ਵੈਰੀ ਬਣ ਗਏ।
ਉਹ ਹਾਂ, ਹਾਲਾਂਕਿ ਉਹਦਾ ਬਹੁਤ ਰਸੂਖ ਸੀਗਾ। ਉਹ ਕਹਿੰਦਾ ਵੀ ਜਿੱਦਾਂ ਹੁਣ ਤੁਸੀਂ ਸਾਰੇ ਬੈਠੇ ਆ, ਮੈਂ ਕਹਿ ਦੇਵਾਂ ਮੈਨੂੰ ਇੰਝ ਕਿਹੜਾ ਬੰਦਾ ਮਾਰ ਦਊਗਾ। ਅੱਛਾ, ਵਿਸ਼ਵਾਸਘਾਤ ਹੋਇਆ। ਤਾਰਾ ਸਿੰਘ ਫੌਜੀ, ਮੈਂ ਉਹਨੂੰ ਗਾਲਾਂ ਵੀ ਕੱਢੀਆਂ, ਮੁੰਡੇ ਨੂੰ ਵੀ ਕੱਢੀਆਂ, ਮੈਨੂੰ ਟੱਕਰਿਆ ਇੱਕ ਫੇਰੀ, ਕਹਿੰਦਾ ਉਹਦੀ ਵੀ ਡੈਥ ਹੋ ਗਈ ਉੱਥੇ ਦੀਵਾਨ 'ਚ ਮੈਨੂੰ ਟੱਕਰਿਆ ਸੀਗਾ। ਸੋ ਇਹ ਬਹੁਤ ਅਨਰਥ ਹੋਇਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਡੇ ਪਾਸ ਇੱਕ ਜਾਇਦਾਦ ਆ, ਬਹੁਤ ਬੜੀ ਜਾਇਦਾਦ ਆ, ਜਿਹੜੀ ਕਿ ਅੱਜ ਤੱਕ ਕੰਮ ਆਉਂਦੀ ਰਹੀ ਹੈ, ਆਊਗੀ ਵੀ। ਉਹ ਕਿਹੜੀ ਜਾਇਦਾਦ ਆ? ਗੁਰੂ ਗੋਬਿੰਦ ਸਿੰਘ ਵਰਗਾ ਇਨਸਾਨ। ਮੈਂ ਇਤਿਹਾਸ ਦਾ ਐਮ ਏ ਕੀਤਾ ਵਾ, ਮੈਨੂੰ ਕੋਈ ਦੱਸ ਦੇਣ ਵੀ ਇੰਨਾ ਬਹਾਦਰ ਕਿਹੜਾ ਪੈਦਾ ਹੋਇਆ।
ਬਹੱਤਰ ਸਾਲ ਸੰਤਾਲੀ ਦੀ ਵੰਡ ਨੂੰ ਹੋਇਆਂ ਬੀਤਣ ਤੋਂ ਬਾਅਦ ਜਿਹੜਾ ਸੰਤਾਲੀ 'ਚ ਜੋ ਕੁਝ ਦੁਖਦਾਇਕ ਘਟਨਾਕ੍ਰਮ ਵਾਪਰਿਆ, ਉਹ ਤੁਹਾਡੀਆਂ ਅੱਖਾਂ ਸਾਹਮਣੇ ਘੁੰਮਦਾ ਹੈ ਕਦੇ ਨਾ ਕਦੇ?
ਘੁੰਮਦਾ ਕਿਉਂ ਨਹੀਂ ਹੈ, ਮੇਰੇ ਦੋਸਤ ਸੀਗੇ।
ਹੂੰ।
ਜਿਹੜੇ ਕਿ ਛੱਡ ਕੇ ਚਲੇ ਗਏ। ਇੱਥੋਂ ਅਸੀਂ ਮੌੜੀ ਛੱਡ ਕੇ ਆ ਗਏ, ਮੋਹਰਾਂ ਤੋਂ ਫਿਰ ਰਾਹੋਂ ਚਲੇ ਗਏ, ਰਾਹੋਂ ਤੋਂ ਫਿਰ ਆਪਣੇ ਚਲੇ ਗਏ।
ਵਿਦਾ ਕਰਕੇ ਆਏ ਤੁਸੀਂ?
ਮੇਰੇ ਇੱਕ ਦੋਸਤ ਨੇ ਮੈਨੂੰ ਸ਼ੇਰ ਲਿਖਿਆ।
ਹੂੰ।
ਚਲੋ ਇੱਦਾਂ ਦੇ ਮੁਸਲਮਾਨਾਂ ਨੇ ਲਿਖਿਆ ਸੀ ਸ਼ੇਰ, ਮੈਨੂੰ ਹੁਣ ਕਹਿਣ ਦਾ ਮਤਲਬ ਹੈ ਮੁਹੱਬਤ ਸਾਡੀ ਬਹੁਤ ਸੀ ਉਹਨਾਂ ਨਾਲ। ਔਰ ਜੇ ਉਸ ਵੇਲੇ ਜਦ ਇਹ ਬਾਹਰੋਂ ਉਜੜ ਕੇ ਆ ਗਏ, ਮੈਂ ਇਹ ਸੋਚਦਾ ਸੀਗਾ ਵੀ ਇਹ ਬੰਦਿਆਂ 'ਚ ਤਾਂ ਦੋਸਤੀ ਵਾਲੀ ਗੱਲ ਕੋਈ ਨਹੀਂ, ਉਹ ਤਾਂ ਬੜੇ ਯਾਰ ਸੀਗੇ, ਦੋਸਤ ਸੀਗੇ, ਯਾਰੀ ਨਿਭਾਉਣੇ ਵਾਲੇ ਸੀਗੇ, ਖੜ੍ਹਨੇ ਵਾਲੇ ਵੀ ਸੀਗੇ। ਚਲੋ ਕੁਛ ਮਾੜੇ ਵੀ ਹੁੰਦੇ, ਕੁਛ ਚੰਗੇ ਵੀ ਹੁੰਦੇ ਆ।
ਭਾਰਤ ਪਾਕ ਦਾ ਬਟਵਾਰਾ ਹੋਣ ਤੋਂ ਬਾਅਦ ਤੁਹਾਨੂੰ ਤੁਹਾਡੇ ਆਪਣੇ ਜਿਹੜੇ ਸੰਗੀ ਨੇ, ਜਿਹੜੇ ਬਚਪਨ ਦੇ ਤੁਹਾਡੇ ਮਿੱਤਰ ਰਹੇ ਨੇ, ਉਹ ਦੂਰ ਹੋ ਜਾਂਦੇ ਆ, ਉਹ ਇੱਕ ਵੱਖਰੇ ਦੇਸ਼ ਦੇ ਵਿੱਚ ਜਾ ਕੇ ਵਸ ਜਾਂਦੇ। ਕਦੇ ਤੁਹਾਡਾ ਮਨ ਕਰਦਾ ਹੈ ਅੱਜ ਬਹੱਤਰ ਸਾਲ ਬੀਤਣ ਤੋਂ ਬਾਅਦ ਕਿ ਕਦੇ ਮਿਲਾਪ ਹੋਵੇ?
ਨਹੀਂ, ਮੈਂ ਇਸ ਗੱਲੋਂ ਇਸ ਗੱਲੋਂ ਬੜਾ ਨਿਕੰਮਾ, ਮੈਂ ਘਰੋਂ ਬਾਹਰ ਨਹੀਂ ਨਿਕਲਦਾ, ਕਦੇ ਨਾ ਕਦੇ ਗਿਆ। ਮੇਰੇ ਪਾਸ ਇੱਕ ਦੋ ਤਿੰਨ ਬੰਦੇ ਜ਼ਰੂਰ ਆਏ ਆ, ਚਿੱਠੀਆਂ ਚੁੱਠੀਆਂ ਮੇਰੇ ਕੋਲ ਹਾਲੇ ਵੀ ਪਈਆਂ, ਉਰਦੂ 'ਚ ਲਿਖੀਆਂ ਵੀਆਂ ਆ ਉਹਨਾਂ ਦੀਆਂ, ਉਹ ਮੈਂ ਰੱਖੀਆਂ ਵੀਆਂ ਸੰਭਾਲ ਕੇ।
ਕੀ ਭੇਜਦੇ ਨੇ ਲਿਖ ਕੇ?
ਹੈਂ, ਮੈਂ ਪਈਆਂ ਉਰਦੂ 'ਚ ਲਿਖੀਆਂ ਵੀਆਂ, ਪਾਕਿਸਤਾਨ 'ਚੋਂ ਹੁਣ ਉਰਦੂ 'ਚ ਲਿਖੀਆਂ ਵੀਆਂ।
ਤੁਹਾਡੀ ਉਮਰ ਦਾ ਲੰਬਾ ਤਜਰਬਾ ਹੈ, ਤੁਸੀਂ ਇੱਕ ਅਧਿਆਪਕ ਰਹੇ ਹੋ। ਕੀ ਲੱਗਦਾ ਕਿ ਤੁਹਾਡੇ ਅਨੁਸਾਰ ਜਿਹੜੇ ਲੋਕ ਚਾਵਾਂ ਦੇ ਨਾਲ, ਮਲਾਰਾਂ ਦੇ ਨਾਲ ਹੱਸਦੇ ਵਸਦੇ ਸੀ, ਉਹ ਚਾਹੁੰਦੇ ਸੀ ਕਿ ਇਸ ਤਰੀਕੇ ਦੇ ਨਾਲ ਬਟਵਾਰਾ ਹੋਣਾ ਚਾਹੀਦਾ, ਲੋਕ ਵੰਡੇ ਜਾਣੇ ਚਾਹੀਦੇ ਆ?
ਮੈਂ ਤੁਹਾਨੂੰ ਦੱਸਿਆ, ਉਸ ਵੇਲੇ ਤਾਂ ਇਹ ਗੱਲ ਇਹੀ ਕਹਿੰਦੇ ਸੀਗੇ ਵੀ ਅਸੀਂ ਬਟਵਾਰਾ ਨਹੀਂ ਕਰਨਾ। ਗਾਂਧੀ ਕਹਿੰਦਾ ਸੀ ਮੇਰੀ ਲਾਸ਼ 'ਤੇ ਹੋਊਗਾ, ਫਿਰ ਸਭ ਮੁੱਕਰ ਗਏ। ਇਹ ਜਿਹੜਾ ਬਟਵਾਰਾ ਹੋਇਆ ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਬੜਾ ਬਟਵਾਰਾ ਹੋਇਆ, ਇੰਨਾ ਆਬਾਦੀ ਦਾ ਬਟਵਾਰਾ ਨਹੀਂ ਹੋਇਆ ਕਿਤੇ। ਦੇਖੋ, ਜੇ ਮੇਰੇ ਕੋਲ ਜ਼ਿਆਦਾ ਜ਼ਮੀਨ ਹੁੰਦੀ ਮੈਂ ਗਰਾਊਂਡ ਛੱਡ ਦਿੰਦਾ, ਬੱਚੇ ਖੇਡਦੇ ਹੁੰਦੇ, ਮੈਨੂੰ ਖੇਡਣ ਦਾ ਬੱਚਿਆਂ ਨੂੰ ਖਿਲਾਉਣ ਦਾ ਬੜਾ ਸ਼ੌਕ ਸੀਗਾ। ਮੈਂ ਇਹਨਾਂ ਨੂੰ ਵੀ ਕਹਿੰਦਾ ਵੀ ਮੈਨੂੰ ਸੱਦ ਲਿਆ ਕਰੋ, ਮੈਂ ਬੈਠ ਜਾਇਆ ਕਰੂੰ, ਮੈਂ ਇਨਾਮ ਦਿਆ ਕਰੂੰਗਾ। ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਦੌੜਾਇਆ ਕਰੋ, ਕੁੜੀਆਂ ਨੂੰ ਵੀ ਦੌੜਾਇਆ ਕਰੋ। ਉੱਥੇ ਬੈਠ ਕੇ ਆਪਾਂ ਉਹਨਾਂ ਨੂੰ ਕੁਛ ਹਜ਼ਾਰ ਹਜ਼ਾਰ ਸੌ ਸੌ ਰੁਪਏ ਦਿਆ ਕਰਾਂਗੇ। ਉੱਥੇ ਵੀ ਅਸੀਂ ਇਹ ਰੱਖਿਆ ਸੀ ਵੀ ਜਿਹੜੀ ਹੁਣ ਸਾਡੇ ਬੜੀ ਕਮਜ਼ੋਰੀ ਇਹ ਆ ਵੀ ਕੁੜੀਆਂ ਬਹੁਤ ਪਿੱਛੇ ਆ। ਗੇਮਾਂ ਵਿੱਚ ਅਸੀਂ ਟੂਰਨਾਮੈਂਟ ਰੱਖੇ ਸੀਗੇ। ਫਿਰ ਮੇਰੇ ਮਨ 'ਚ ਇਹ ਗੱਲ ਆਈ ਵੀ ਸਾਰੀ ਜ਼ਿੰਦਗੀ ਟੂਰਨਾਮੈਂਟ ਰੱਖੇ ਆ ਮੈਂ, ਬਹੁਤ ਰੱਖੇ ਆ, ਵੀ ਕੁੜੀਆਂ ਦਾ ਨਹੀਂ ਰੱਖਿਆ। ਫਿਰ ਆਦ ਮੇਰਾ ਆਪਣਾ ਯੁੱਧਵੀਰ
ਹੂੰ।
ਇੱਕ ਬੰਦਾ ਪਿੰਦਰੀ, ਇਹਨਾਂ ਦੋ ਬੰਦਿਆਂ ਨੇ ਮੇਰੀ ਬੜੀ ਮਦਦ ਕੀਤੀ। ਔਰ ਮੇਰਾ ਖਿਆਲ ਇਹ ਆ ਵੀ ਇੱਦਾਂ ਦਾ ਟੂਰਨਾਮੈਂਟ ਕਿਤੇ ਨਹੀਂ ਹੋ ਸਕਦਾ। ਕਿੱਥੋਂ ਕਿੱਥੋਂ ਹਰਿਆਣੇ ਚੋਂ ਕੁੜੀਆਂ ਆਈਆਂ, ਪਟਿਆਲੇ ਤੋਂ ਆਈਆਂ, ਬਠਿੰਡੇ ਤੋਂ ਆਈਆਂ, ਫਿਰੋਜ਼ਪੁਰ ਤੋਂ ਆਈਆਂ। ਲੇਕਿਨ ਪਾਰਖੂ ਵੀ ਚਾਹੀਦਾ ਵੀ ਚੰਗਾ ਮਾੜਾ ਪਲੇਅਰ ਆ। ਆਮ ਤਾਂ ਇਹ ਦੇਖਦੇ ਧੱਕਾ ਦਿੱਤਾ, ਗੇਮ ਜੱਜ ਕਰਨੀ ਵਾਲੇ ਵੀ ਦੇਖਣੇ ਚਾਹੀਦੇ ਆ। ਮੈਂ ਜਿਹੜੀ ਗੱਲ ਉੱਥੇ ਨਵੀਂ ਦੇਖੀ, ਮੈਂ ਅੱਜ ਵੀ ਕਹੀ ਸੀਗੀ, ਮੈਂ ਅੱਜ ਤੱਕ ਇੱਦਾਂ ਦੀ ਕੋਰਨਰ ਦੀ ਕਿੱਕ ਲਾਉਂਦੇ ਆਪਣੀ ਟੀਮ ਦਾ ਕੋਈ ਮੁੰਡਾ ਨਹੀਂ ਦੇਖਿਆ ਜਿੱਦਾਂ ਦੀ ਮੈਂ ਛੋਟੀ ਛੋਟੀਆਂ ਕੁੜੀਆਂ ਦੇਖੀਆਂ। ਕੁੜੀਆਂ ਦੇ ਪੱਖੋਂ ਅਸੀਂ ਬਹੁਤ ਪਿੱਛੇ ਹਾਂ। ਹੁਣ ਮੈਨੂੰ ਆਏ ਸੀਗੇ ਪਿਛਲੇ ਸਾਲ, ਦੋ ਕੁ ਸਾਲ ਹੋ ਗਏ, ਮੇਰੇ ਪੈਰ ਖਰਾਬ ਹੋ ਗਏ ਸੀਗੇ। ਹੁਣ ਵੀ ਮੇਰਾ ਦਿਲ ਇਹ ਕਰਦਾ ਆ ਵੀ ਜੇ ਟੂਰਨਾਮੈਂਟ ਰੱਖਣਾ ਕੁੜੀਆਂ ਦਾ ਹੀ ਰੱਖਣਾ। ਉਸ ਵੇਲੇ ਕੁੜੀਆਂ ਕਿੱਥੋਂ ਕਿੱਥੋਂ ਆਈਆਂ, ਹਰਿਆਣੇ ਤੋਂ ਆਈਆਂ, ਪਟਿਆਲੇ ਤੋਂ ਆਈਆਂ, ਫਿਰੋਜ਼ਪੁਰ, ਇੱਦਾਂ ਦੀਆਂ ਕੁੜੀਆਂ ਆਈਆਂ। ਅਤੇ ਯੁੱਧਵੀਰ ਸੀਗਾ ਉਸ ਵੇਲੇ, ਇੱਕ ਇਹਦੇ ਨਾਲ ਮੁੰਡਾ ਹੋਰ ਸੀਗਾ, ਇਹਨਾਂ ਨੇ ਬਹੁਤ ਨਿਭਾਇਆ। ਕੁੜੀਆਂ ਆਪਣੀ ਕੋਠੀ 'ਚ ਰੱਖੀਆਂ। ਫਿਰ ਕਿੰਨਾ ਸ਼ੌਕ, ਇਹ ਮੱਝਾਂ ਦਾ ਦੁੱਧ ਲਿਆਉਂਦਾ ਰਿਹਾ ਪਿੰਡ 'ਚੋਂ ਇਕੱਠਾ ਕਰਕੇ ਵੀ ਇਹਨਾਂ ਨੂੰ ਮੱਝਾਂ ਦਾ ਦੁੱਧ ਪਿਲਾਉਣਾ ਖਾਲਸ ਕੁੜੀਆਂ ਨੂੰ।
ਜੀ, ਜਿੱਥੇ ਤੁਸੀਂ ਪਹਿਲ ਕਦਮੀ ਕੀਤੀ ਹੈ, ਲੜਕੀਆਂ ਨੂੰ ਖੇਡਾਂ 'ਚ ਅੱਗੇ ਲੈ ਕੇ ਆਏ ਹੋ, ਤੇ ਉੱਥੋਂ ਉਹਨਾਂ ਬੱਚੀਆਂ ਨੂੰ ਆਪਣੇ ਇਤਿਹਾਸ ਬਾਰੇ ਵੀ ਦੱਸਦੇ ਹੋ, ਜੋ ਕੁਝ ਉਹ ਸੰਤਾਲੀ ਦੇ ਸਮੇਂ ਦੇ ਦਰਮਿਆਨ ਵਾਪਰਿਆ ਉਹਨਾਂ ਚੀਜ਼ਾਂ ਬਾਰੇ ਦੱਸਦੇ ਹੋ ਨਵੀਂ ਪੀੜ੍ਹੀ ਨੂੰ?
ਵੈਸੇ ਤਾਂ ਮੈਂ ਦੇਖਦਾ, ਮੈਂ ਵੀ ਹੈਡਮਾਸਟਰ ਰਿਹਾ, ਮੈਨੂੰ ਬੜਾ ਸ਼ੌਕ ਸੀਗਾ ਗੇਮਾਂ ਦਾ। ਮੇਰੀ ਟੀਮ ਜਿੱਤਦੀਆਂ ਵੀ ਰਹੀਆਂ ਗਾਹਾਂ ਜਾ ਕੇ ਵੀ। ਸਕੂਲਾਂ 'ਚ ਗੇਮਾਂ ਬਿਲਕੁਲ ਖਤਮ ਹੋ ਗਈਆਂ, ਬਿਲਕੁਲ ਹੀ ਖਤਮ ਹੋ ਗਈਆਂ। ਸਾਨੂੰ ਪਨੀਰੀ ਕਿੱਥੋਂ ਮਿਲਣੀ ਆ? ਉਹ ਜਿਹੜੀ ਸਾਨੂੰ ਪਨੀਰੀ ਸਕੂਲਾਂ 'ਚੋਂ ਮਿਲਦੀ ਸੀ ਚੰਗੇ ਮੁੰਡੇ ਕੁੜੀਆਂ ਦੀ, ਉਹ ਤਾਂ ਖਤਮ ਹੋ ਗਈ। ਹੁਣ ਕਿਹੜਾ ਤੁਸੀਂ ਫੁੱਟਬਾਲ ਦਾ ਪਲੇਅਰ ਲੈ ਲਓਗੇ ਇੱਥੋਂ? ਨਹੀਂ, ਕੋਈ ਇੱਕ ਵੀ ਨਹੀਂ।
ਉੱਨੀ ਸੌ ਸੰਤਾਲੀ ਦੇ ਦੁਖਦਾਇਕ ਘਟਨਾਕ੍ਰਮ ਦੇ ਬਾਬਤ ਉਸ ਵਕਤ ਦੇ ਤੇਈ ਸਾਲ ਦੇ ਨੌਜਵਾਨ, ਜੋ ਕਿ ਅੱਜ ਸੌ ਸਾਲ ਦੇ ਕਰੀਬ ਦੇ ਬਜ਼ੁਰਗ ਬਣ ਚੁੱਕੇ ਨੇ, ਤੇ ਮਾਸਟਰ ਮਹਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬਹੁਤ ਰਸੂਖ ਸੀ ਔਰ ਜਿਨ੍ਹਾਂ ਦੇ ਕੋਲੇ ਆਪਣੀ ਹਿਫਾਜ਼ਤ ਕਰਨ ਦੇ ਨਾਲ ਨਾਲ ਲੋਕਾਂ ਦੀ ਹਿਫਾਜ਼ਤ ਵਾਸਤੇ ਵੀ ਉਸ ਵਕਤ ਦੀ ਇੱਕ ਵੱਡੀ ਬੰਦੂਕ ਸੀ, ਜਿਹਦੇ ਨਾਲ ਉਹ ਉਹਨਾਂ ਲੋਕਾਂ ਦੇ ਵਿਰੋਧ ਦੇ ਵਿੱਚ ਨਿੱਤਰਦੇ ਨੇ ਜਿਹੜੇ ਲੋਕਾਂ ਦੇ ਵੱਲੋਂ ਜਥ ਜਥੇਬੰਦਕ ਤੌਰ ਤੇ ਉਹਨਾਂ ਲੋਕਾਂ ਨੂੰ ਆਪਣੇ ਕਹਿਰ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਜਿਹੜੇ ਲੋਕਾਂ ਨੂੰ ਦੇਸ਼ ਦੇ ਦੁਸ਼ਮਣ ਕਹਿ ਕੇ ਦੁਰਕਾਰਿਆ ਜਾ ਰਿਹਾ ਸੀ। ਇਸੇ ਦੇ ਬਾਬਤ ਮਹਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ ਔਰ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਉਹਨਾਂ ਤਮਾਮ ਸਾਰੀਆਂ ਸ਼ਖਸੀਅਤਾਂ ਦੇ ਕੋਲੋਂ ਜਾਣਕਾਰੀ ਲਈ ਜਾਵੇ ਔਰ ਜਾਣਿਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਹ ਦੁਖਦਾਇਕ ਬਿਰਤਾਂਤ ਵਾਪਰਦਾ ਏ, ਕਿਉਂ ਉਹਨਾਂ ਲੋਕਾਂ ਦੀ ਕਤਲੋਗਾਰਤ ਕੀਤੀ ਜਾਂਦੀ ਹੈ, ਕਿਉਂ ਇੱਕ ਦੂਜੇ ਦੇ ਦੁਸ਼ਮਣ ਕੁਝ ਹੀ ਪਲਾਂ ਦੇ ਵਿੱਚ ਬਣ ਜਾਂਦੇ ਨੇ, ਅਜਿਹੇ ਕਿਹੜੇ ਕਾਰਨ ਸੀ। ਇਹਨਾਂ ਦੇ ਬਾਬਤ ਵੀ ਅਸੀਂ ਅੱਗੇ ਜਾਣਕਾਰੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।